ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਬਾਬਾ ਹਾਥੀ ਰਾਮ ਜੀ। ਸੋ ਐਤਕੀਂ ਜਿਹੜਾ ਅਸੀਂ ਦਿਵਾਲੀ ਮੇਲਾ ਮਨ- ਮਨਾ ਰਹੇ ਹਾਂ, ਪਿਛਲੇ ਸਾਲਾਂ ਦੇ ਨਾਲੋਂ ਵਧੀਆ ਮੇਲਾ ਮਨਾਇਆ ਜਾ ਰਿਹਾ, ਜਿਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਸਾਹਿਬ ਡਾਕਟਰ ਕੁਲਵੰਤ ਸਿੰਘ ਜੀ ਰਾਮਾ ਅਤੇ ਸ਼੍ਰੀ ਪਰਮਜੀਤ ਸਿੰਘ ਜੀ ਕੁਲਥਮ, ਜਿਨ੍ਹਾਂ ਦੀ ਨਿਗਰਾਨੀ ਹੇਠ ਇਹ ਮੇਲਾ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ। ਸੋ ਮੈਂ ਸਾਧ ਸੰਗਤ, ਜਿੰਨੇ ਵੀ ਸਾਡੇ ਐਨ ਆਰ I ਵੀਰ ਹੈਗੇ ਜਾਂ ਇੱਧਰ ਹੀ ਸਾਧ ਸੰਗਤ ਹੈਗੀ ਆ ਜਾਂ ਵਿਦੇਸ਼ਾਂ ਵਿੱਚ ਗਏ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਦਰਬਾਰ ਤੇ ਮਾਇਆ ਦੀ ਕਿਰਪਾਲਤਾ ਕਰੋ, ਤਾਂ ਕਿ ਅਸੀਂ ਜਿਹੜੇ ਕੰਮ ਰਹਿੰਦੇ ਆ, ਅਧੂਰੇ ਕੰਮ ਰਹਿੰਦੇ ਆ, ਉਹਨਾਂ ਕੰਮਾਂ ਨੂੰ ਪੂਰੇ ਕਰ ਸਕੀਏ। ਜੈ ਬਾਬਾ ਹਾਥੀ ਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਚੇਅਰਮੈਨ ਸਾਹਿਬ ਤੇ ਕੈਸ਼ੀਅਰ ਸਾਹਿਬ ਨੇ ਆਪਣੇ ਵਿਚਾਰ ਰੱਖੇ ਆ, ਮੰਗਤ ਰਾਮ ਜੀ ਨੇ ਆਪਣੇ ਵਿਚਾਰ ਰੱਖੇ ਆ, ਜਿਹੜੇ ਦੀਵਾਲੀ ਮੇਲੇ ਦੀ ਆਪਾਂ ਵਿਚਾਰ ਕਰ ਰਹੇ ਹੈਗੇ, ਇਹ ਦੀਵਾਲੀ ਮੇਲਾ ਅਸੀਂ ਅਸੀਂ ਜਿਹੜਾ ਕਰਾਉਣ ਜਾ ਰਹੇ ਹਾਂ, ਉਹਦੇ ਉੱਪਰ ਅਸੀਂ ਬਾਜੀ ਦੇ ਮੁਕਾਬਲੇ ਵੀ ਕਰਵਾਵਾਂਗੇ, ਕਬੱਡੀ ਦੇ ਮੈਚ ਵੀ ਕਰਵਾਵਾਂਗੇ। ਹੋਰ ਅਸੀਂ ਸੰਗਤ ਤੋਂ ਸੁਝਾਅ ਮੰਗਦੇ ਹਾਂ, ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਬੇਨਤੀ ਲਾਉਂਦੇ ਹਾਂ ਕਿ ਸੁਝਾਅ ਤੁਸੀਂ ਨਾਲ ਦੇ ਮੋਢੇ ਨਾਲ ਮੋਢਾ ਜੋੜ ਕੇ ਤੁਰੋਗੇ ਫੇਰ ਹੀ ਆ। ਹੁਣ ਦੇਖੋ, ਜੇ ਕੋਈ ਮੀਟਿੰਗ ਹੁੰਦੀ ਆ ਜੀ, ਜਦੋਂ ਹਿਸਾਬ ਕਿਤਾਬ ਦੀ ਆਪਾਂ ਉਦੋਂ ਹੀ ਗੁਰੂ ਘਰ ਆਉਣਾ ਆ। ਹੁਣ ਦੇਖੋ, ਡੇਢ ਮਹੀਨਾ ਹੋ ਗਿਆ ਆ, ਤੁਹਾਨੂੰ ਖੁਦ ਹੀ ਮੈਂਬਰਾਂ ਨੂੰ ਇਹ ਗੱਲ ਚਾਹੀਦੀ ਹੈਗੀ ਵੀ ਆਪਾਂ ਪਹੁੰਚ ਜਾਈਏ, ਹੈ ਨਾ ਜੀ। ਟਾਈਮ ਤਾਂ ਕੱਢਣਾ ਹੀ ਪੈਣਾ ਜੇ ਗੁਰੂ ਘਰ ਤੋਂ ਆਪਾਂ ਸੇਵਾ ਲਈ ਆ, ਬਾਬਾ ਜੀ ਤੋਂ ਸੇਵਾ ਲਈ ਆ, ਜੇ ਆਪਾਂ ਆਪਣੇ ਜੀਵਨ ਨੂੰ ਸਫਲਾ ਬਣਾਉਣਾ, ਠੀਕ ਹੈ ਨਾ ਜੀ, ਆਪਣੇ ਕੁਝ ਅੱਗੇ ਕਰਮ ਵਧੀਆ ਸਾਡੇ ਹੋਣ, ਸਾਡੇ ਗੁਰੂ ਘਰ ਦਾ ਨਾਮ ਹੋਰ ਉੱਚਾ ਹੋਵੇ। ਇਸ ਕਰਕੇ ਮੇਰੀ ਪ੍ਰਬੰਧਕ ਕਮੇਟੀ ਮੈਂਬਰਾਂ ਨੂੰ ਬੇਨਤੀ ਆ, ਕੰਮ ਕਦੀ ਮੁੱਕਦੇ ਨਹੀਂ ਹੈ, ਸਮਾਂ ਜ਼ਰੂਰ ਕੱਢਿਆ ਕਰੋ, ਇਸ ਕਰਕੇ ਤਾਂ ਕਿ ਆਪਾਂ ਗੁਰੂ ਘਰ ਨੂੰ ਬਹੁਤ ਅੱਗੇ ਲੈ ਕੇ ਜਾ ਸਕੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।